ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਬਾਜ਼ਾਰ ਦੀ ਜਿਹੜੀ ਮਠਿਆਈ ਬਹੁਤ ਹੀ ਮਹਿੰਗੀ ਪੈਂਦੀ ਹੈ ਤੇ ਪਤਾ ਨਹੀਂ ਉਹ ਕਿਸ ਤਰ੍ਹਾਂ ਬਣਾ ਕੇ ਤਿਆਰ ਕਰਦੇ ਆ, ਕੀ ਕੁਝ ਉਸ ਦੇ ਵਿੱਚ ਪਾਉਂਦੇ ਆ। ਅੱਜ ਆਪਾਂ ਕਾਲੇ ਗੁਲਾਬ ਜਾਮੁਨ ਬਣਾਉਣ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਜੇਕਰ ਤੁਹਾਡੇ ਗੁਲਾਬ ਜਾਮੁਨ ਰਬੜ ਦੀ ਤਰ੍ਹਾਂ ਸਖਤ ਬਣਦੇ ਆ, ਚਾਸ਼ਨੀ ਅੰਦਰ ਨਹੀਂ ਜਾਂਦੀ ਤੇ ਤਲਣ ਟਾਈਮ ਉਹ ਆਪਣੇ ਗੁਲਾਬ ਜਾਮੁਨ ਫਟ ਜਾਂਦੇ ਆ ਤੇ ਫੁੱਲਦੇ ਨਹੀਂ ਹੈਗੇ, ਤੁਸੀਂ ਮੇਰੇ ਤਰੀਕੇ ਨਾਲ ਇਹ ਕਾਲੇ ਗੁਲਾਬ ਜਾਮੁਨ Milk Powder ਤੋਂ ਬਣਾਇਓ। ਪਹਿਲੀ ਵਾਰ 'ਚ ਹੀ ਤੁਹਾਡੇ ਗੁਲਾਬ ਜਾਮੁਨ ਬਹੁਤ ਹੀ ਵਧੀਆ ਬਣਨਗੇ, ਸੌਫਟ ਬਣਨਗੇ, ਮੂੰਹ 'ਚ ਘੁਲ ਜਾਣ ਵਾਲੇ ਬਣਨਗੇ ਤੇ ਖਾਣ ਵਾਲੇ ਨੂੰ ਬਿਲਕੁਲ ਵੀ ਪਤਾ ਨਹੀਂ ਲੱਗੇਗਾ ਕਿ ਇਹ ਤੁਸੀਂ ਇੱਕ ਵਧੀਆ ਜਿਹੀ ਦੁਕਾਨ ਤੋਂ ਗੁਲਾਬ ਜਾਮੁਨ ਲੈ ਕੇ ਆਏ ਹੋ ਜਾਂ ਫਿਰ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕੀਤੇ ਆ। ਸਭ ਤੋਂ ਪਹਿਲਾਂ ਆਪਾਂ ਚਾਸ਼ਨੀ ਬਣਾ ਕੇ ਤਿਆਰ ਕਰਦੇ ਹਾਂ। ਇੱਥੇ ਮੈਂ ਦੋ ਕਟੋਰੀਆਂ ਚੀਨੀ ਲਈ ਏ ਤੇ ਕੋਈ ਵੀ ਕੱਪ ਕੌਲੀ ਸੈੱਟ ਕਰ ਲਾਂਗੇ, ਉਸ ਦੇ ਨਾਲ ਹੀ ਆਪਾਂ ਚੀਨੀ ਨਾਪ ਕੇ ਪਾਵਾਂਗੇ। ਜਿਸ ਕੌਲੀ ਦੇ ਨਾਲ ਅਸੀਂ ਖੰਡ ਲਈ ਏ, ਨਾਪੀ ਏ, ਉਹ ਕੌਲੀਆਂ ਆਪਾਂ ਢਾਈ ਪਾਣੀ ਦੀਆਂ ਪਾ ਲਾਂਗੇ ਤੇ ਇਸ ਦੇ ਵਿੱਚ ਦੋ ਛੋਟੀਆਂ ਇਲਾਚੀਆਂ ਕੁੱਟ ਕੇ ਪਾਵਾਂਗੇ। ਇਸ ਦਾ ਜਿਹੜਾ ਟੇਸਟ ਹੈ, ਸਵਾਦ ਹੈ, ਬਹੁਤ ਹੀ ਵਧੀਆ ਆਉਂਦਾ ਗੁਲਾਬ ਜਾਮਣ ਦੇ ਵਿੱਚ। ਤੇ ਗੈਸ ਫਲੇਮ ਆਪਾਂ ਲੋ ਰੱਖਾਂਗੇ ਤੇ ਚੀਨੀ ਨੂੰ ਆਪਾਂ ਘੁਲਣ ਦਿਆਂਗੇ। ਜੇਕਰ ਆਪਣੀ ਜਿਹੜੀ ਚਾਸ਼ਨੀ ਪਤਲੀ ਰਹਿ ਜਾਏ, ਕੱਚੀ ਹੋਏ, ਤੇ ਜਿਹੜਾ ਗੁਲਾਬ ਜਾਮਣ ਬਹੁਤ ਇਸ ਵਿੱਚ ਸੌਫਟ ਹੋ ਜਾਂਦਾ ਹੈ, ਜਿਹੜਾ ਵਧੀਆ ਨਹੀਂ ਜੇ ਲੱਗਦਾ। ਤੇ ਜੇਕਰ ਚਾਸ਼ਨੀ ਵੱਧ ਪੱਕ ਜਾਵੇ, ਗਾੜ੍ਹੀ ਹੋ ਜਾਵੇ, ਤੇ ਫਿਰ ਗੁਲਾਬ ਜਾਮਣ ਦੇ ਅੰਦਰ ਚਾਸ਼ਨੀ ਨਹੀਂ ਜੇ ਜਾਂਦੀ। ਬਸ ਇਸ ਗੱਲ ਦਾ ਆਪਾਂ ਧਿਆਨ ਰੱਖਣਾ ਕਿ ਚਾਸ਼ਨੀ ਨੂੰ ਪੂਰੇ ਧਿਆਨ ਦੇ ਨਾਲ ਆਪਾਂ ਪਕਾਉਣਾ ਹੈ। ਹੁਣ ਇੱਥੇ ਜਿਹੜੀ ਚੀਨੀ ਹੈ ਸਾਰੀ ਮੈਲਟ ਹੋ ਚੁੱਕੀ ਹੈ ਤੇ ਇੱਥੇ ਆਪਾਂ ਗੈਸ ਫਲੇਮ ਥੋੜ੍ਹੀ ਜਿਹੀ ਤੇਜ਼ ਕਰਾਂਗੇ। ਪਹਿਲੋਂ ਆਪਾਂ ਗੈਸ ਫਲੇਮ ਲੋ ਰੱਖੀ ਸੀ ਤੇ 5 ਮਿੰਟ ਵਾਸਤੇ ਹੁਣ ਆਪਾਂ ਇਸ ਨੂੰ ਪਕਾਉਣਾ ਹੈ, ਉਬਾਲਾ ਆਉਣ ਦਿਆਂਗੇ। ਚਾਸ਼ਨੀ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਇੱਥੇ ਆਪਾਂ ਕੋਈ ਇੱਕ ਤਾਰ ਦੀ ਚਾਸ਼ਨੀ ਨਹੀਂ ਜੇ ਬਣਾਉਣੀ, ਸਿਰਫ ਆਪਾਂ ਨੂੰ ਇਸ ਤਰ੍ਹਾਂ ਚਾਹੀਦੀ ਹੈ ਜਿਸ ਤਰ੍ਹਾਂ ਆਪਾਂ ਦੇਸੀ ਘਿਓ ਮੈਲਟ ਕਰਦੇ ਹਾਂ, ਪਿਘਲ ਜਾਂਦਾ ਹੈ ਤਾਂ ਆਪਾਂ ਹੱਥ 'ਤੇ ਲਾਉਂਦੇ ਹਾਂ ਤਾਂ ਆਪਾਂ ਨੂੰ ਹਲਕਾ ਜਿਹਾ ਚਿਪਚਿਪਾ ਤੇ ਚਿਕਨਾਈ ਵਾਲਾ ਲੱਗਦਾ ਹੈ। ਬਸ ਉਸੇ ਤਰ੍ਹਾਂ ਹੀ ਆਪਾਂ ਚਾਸ਼ਨੀ ਨੂੰ ਬਣਾ ਕੇ ਤਿਆਰ ਕਰਨਾ ਹੈ। ਚਾਸ਼ਨੀ ਆਪਣੀ ਬਿਲਕੁਲ ਉਸੇ ਤਰ੍ਹਾਂ ਬਣ ਕੇ ਤਿਆਰ ਹੋ ਗਈ ਹੈ ਤੇ ਆਪਾਂ ਸਿਰਫ ਇਹਨੂੰ 5 ਮਿੰਟ ਵਾਸਤੇ ਹੀ ਪਕਾਉਣਾ ਹੈ, ਥੋੜ੍ਹੀ ਜਿਹੀ ਗੈਸ ਤੇਜ਼ ਕਰਕੇ, ਇਸ ਤੋਂ ਵੱਧ ਨਹੀਂ ਜੇ ਪਕਾਉਣਾ। ਇਹਨੂੰ ਆਪਾਂ ਹੁਣ ਢੱਕ ਦਿਆਂਗੇ, ਗੈਸ ਬੰਦ ਕਰਤੀ ਮੈਂ। ਇੱਥੇ ਆਪਾਂ ਲਵਾਂਗੇ ਦੋ ਕੌਲੀਆਂ Milk Powder, ਜਿਸ ਨੂੰ ਆਪਾਂ ਸੁੱਕਾ ਦੁੱਧ ਆਖਨੇ ਆ, ਤੇ ਇਸ ਦੇ ਵਿੱਚ ਪਾਵਾਂਗੇ ਨਾਪ ਕੇ 4 ਚਮਚ ਮੈਦੇ ਦੇ। ਤੇ ਜਿਸ ਚਮਚ ਦੇ ਨਾਲ ਆਪਾਂ ਮੈਦਾ ਲਿਆ, ਉਸ ਚਮਚ ਦੇ ਨਾਲ ਆਪਾਂ ਅੱਧਾ ਚਮਚ ਬੇਕਿੰਗ ਪਾਊਡਰ ਦਾ ਪਾਵਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਚਮਚ ਦੇ ਨਾਲ। ਹੁਣ ਆਪਾਂ ਇਸ ਨੂੰ ਸਟ੍ਰੇਨਰ ਦੀ ਮਦਦ ਦੇ ਨਾਲ ਇੱਕ ਵਾਰ ਫਿਰ ਛਾਣ ਲਾਂਗੇ, ਚੰਗੀ ਤਰ੍ਹਾਂ ਇਹ ਮਿਕਸ ਵੀ ਹੋ ਜਾਏਗਾ ਤੇ ਦੂਸਰਾ ਕੋਈ ਵੀ Milk Powder ਦੀ ਕੋਈ ਗੰਢ ਹੋਏ ਉਹ ਵੀ ਨਿਕਲ ਜਾਏਗੀ। ਤੇ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ 4 ਚਮਚ ਮੈਲਟ ਕੀਤਾ ਹੋਇਆ ਦੇਸੀ ਘਿਓ। ਦੇਸੀ ਘਿਓ ਦਾ ਹੀ ਆਪਾਂ ਇਸਤੇਮਾਲ ਕਰਨਾ, ਹੋਰ ਕੋਈ ਤੇਲ ਇਸ ਦੇ ਵਿੱਚ ਨਹੀਂ ਜੇ ਪਾਉਣਾ। ਤੇ ਇਹ ਆਪਾਂ 4 ਚਮਚ ਇਸ ਦੇ ਵਿੱਚ ਮੈਲਟ ਕੀਤਾ ਹੋਇਆ ਘਿਓ ਪਾ ਲਿਆ ਤੇ ਇਸ ਨੂੰ ਉਂਗਲਾਂ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਮਿਲਾ ਲੈਣਾ ਹੈ ਇਸ Milk Powder ਦੇ ਵਿੱਚ, ਕਿਉਂਕਿ ਇਹ ਪਾਣਾ ਬਹੁਤ ਜ਼ਰੂਰੀ ਹੈ ਕਿ ਉਹ Milk Powder ਦੇ ਵਿੱਚ ਫੈਟ ਬਹੁਤ ਘੱਟ ਹੁੰਦੀ ਇਸ ਲਈ।
ਇੱਥੇ ਮੈਂ ਦੁੱਧ ਲਿਆ ਅੱਧਾ ਕੱਪ, ਫੁੱਲ ਫੈਟ ਕਰੀਮ ਆਪਾਂ ਦੁੱਧ ਲੈਣਾ ਤੇ ਦੁੱਧ ਠੰਡਾ ਜਾਂ ਗਰਮ ਨਹੀਂ ਲੈਣਾ, ਬਸ ਨਾਰਮਲ ਜਿਹਾ ਦੁੱਧ ਆਪਾਂ ਇਸਤੇਮਾਲ ਕਰਨਾ ਇਸ ਦੇ ਵਿੱਚ, ਰੂਮ ਟੈਂਪਰੇਚਰ ਤੇ ਹੋਏ। ਤੇ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਆਪਾਂ ਇਸ Milk Powder ਦੇ ਵਿੱਚ ਪਾਵਾਂਗੇ। ਉਂਗਲਾਂ ਦੀ ਮਦਦ ਦੇ ਨਾਲ ਇਸ ਨੂੰ ਆਪਾਂ ਮਿਕਸ ਕਰਦੇ ਜਾਵਾਂਗੇ। ਕੋਈ ਟਾਈਟ ਨਹੀਂ ਜੇ ਕਰਨਾ, ਬਸ ਹਲਕੇ ਹੱਥਾਂ ਦੇ ਨਾਲ ਹੀ ਆਪਾਂ ਇਹਨੂੰ ਮਿਲਾਉਂਦੇ ਜਾਵਾਂਗੇ ਤੇ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਇਸ ਦੇ ਵਿੱਚ ਪਾਉਂਦੇ ਚੱਲਾਂਗੇ। ਤੇ ਇਹ ਜਿਹੜਾ ਡੋ ਆਪਣਾ ਬਣ ਕੇ ਤਿਆਰ ਹੋ ਗਿਆ, ਇਹ ਤੁਹਾਨੂੰ ਪਤਲਾ ਲੱਗਣ ਲੱਗਿਆ ਇੱਥੇ, ਪਰ ਘਬਰਾਉਣ ਵਾਲੀ ਕੋਈ ਗੱਲ ਨਹੀਂ, ਇੰਨਾ ਹੀ ਡੋ ਆਪਾਂ ਨੂੰ ਪਤਲਾ ਚਾਹੀਦਾ ਹੈ। ਤੇ ਇਸ ਨੂੰ ਕੋਈ ਗੁੰਨਣਾ ਨਹੀਂ, ਕੁਝ ਨਹੀਂ ਕਰਨਾ, ਸਿਰਫ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਹਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਹੀ ਮਿਕਸ ਕਰਨਾ ਹੈ। ਤੇ 2 ਚਮਚ ਇੱਥੇ ਦੁੱਧ ਆਪਣਾ ਬਚ ਚੁੱਕਿਆ ਹੈ ਤੇ 5 ਮਿੰਟ ਵਾਸਤੇ ਆਪਾਂ ਇਹਨੂੰ ਰੈਸਟ ਤੇ ਰੱਖਾਂਗੇ। ਤੇ ਇੱਕ ਵਾਰ ਇਸ ਨੂੰ ਆਪਾਂ ਇਸ ਤਰੀਕੇ ਪਲਟੇ ਦੇ ਨਾਲ ਮਿਲਾ ਲਾਂਗੇ, ਬਸ ਹਲਕੇ ਹੱਥਾਂ ਦੇ ਨਾਲ ਆਪਾਂ ਇਸ ਨੂੰ ਮਿਲਾਉਣਾ ਹੈ। ਇੱਥੇ ਮੈਂ ਇੱਕ ਚਮਚ ਲਿਆ, ਚਮਚ ਦੀ ਮਦਦ ਦੇ ਨਾਲ ਆਪਾਂ ਸਾਰੇ ਇਹ ਜਿਹੜੇ ਗੋਲੇ ਬਣਾ ਕੇ ਤਿਆਰ ਕਰਾਂਗੇ ਗੁਲਾਬ ਜਾਮੁਨ, ਫਿਰ ਇੱਕ ਹੀ ਸਾਈਜ਼ ਦੇ ਬਣ ਕੇ ਤਿਆਰ ਹੋਣਗੇ। ਤਲੀ ਦੇ ਨਾਲ ਆਪਾਂ ਇਸ ਤਰੀਕੇ ਇਸ ਨੂੰ ਰੋਲ ਕਰ ਲਾਂਗੇ। ਹਲਕੇ ਹੱਥਾਂ ਦੇ ਨਾਲ ਆਪਾਂ ਇਸ ਨੂੰ ਗੋਲਾ ਬਣਾ ਕੇ ਤਿਆਰ ਕਰਨਾ ਹੈ। ਇਹ ਇੱਕ ਪੇੜਾ ਬਣ ਕੇ ਤਿਆਰ ਹੋ ਗਿਆ, ਬਹੁਤ ਹੀ ਸਮੂਥ ਬਣ ਕੇ ਤਿਆਰ ਹੋਏਗਾ ਕਿਉਂਕਿ ਜਿਹੜਾ ਆਟਾ ਹੈ, ਡੋ ਹੈ, ਬਹੁਤ ਹੀ ਸੌਫਟ ਹੈਗਾ ਹੈ। ਜੇਕਰ ਇੱਥੇ ਕਰੈਕ ਆਉਣ ਤੇ ਸਖਤ ਹੋਏ ਤਾਂ ਫਿਰ ਤੁਸੀਂ ਕੁਝ ਬੂੰਦਾਂ ਦੁੱਧ ਦੀਆਂ ਹੋਰ ਪਾ ਸਕਦੇ ਹੋ, ਹਲਕਾ ਜਿਹਾ ਇਸ ਨੂੰ ਡੋ ਨੂੰ ਸੌਫਟ ਕਰ ਲੈਣਾ ਹੈ। ਤੇ ਜੇਕਰ ਇਹ ਜਿਹੜਾ ਡੋ ਹੈ ਕਾਫੀ ਪਤਲਾ ਹੈ ਤੇ ਪੇੜਾ ਨਹੀਂ ਇਸ ਦਾ ਹੋਣ ਲੱਗਿਆ, ਹੱਥਾਂ ਨੂੰ ਡੋ ਲੱਗਦਾ, ਤੇ ਫਿਰ ਤੁਸੀਂ ਥੋੜ੍ਹਾ ਜਿਹਾ Milk Powder ਹੋਰ ਪਾ ਸਕਦੇ ਹੋ, ਥੋੜ੍ਹਾ ਇਸ ਨੂੰ ਸੁੱਕਾ ਕਰ ਸਕਦੇ ਹੋ। ਜੇਕਰ ਇਹ ਡੋ ਆਪਣਾ ਕਾਫੀ ਸਖਤ ਹੋ ਜੇ ਤੇ ਫਿਰ ਇਸ ਦੇ ਵਿੱਚ ਕਰੈਕ ਆਉਣੇ ਸ਼ੁਰੂ ਹੋ ਜਾਂਦੇ ਆ। ਬਸ ਜਿਹੜਾ ਆਪਣਾ ਡੋ ਹੈ ਉਹ ਇੰਨਾ ਸਮੂਥ ਹੋਣਾ ਚਾਹੀਦਾ ਕਿ ਜਿਹੜਾ ਆਪਣਾ ਤਲੀ 'ਤੇ ਜਦ ਆਪਾਂ ਪੇੜਾ ਕਰਦੇ ਹਾਂ ਉਹ ਹੱਥ ਨੂੰ ਨਹੀਂ ਲੱਗਣਾ ਚਾਹੀਦਾ। ਤੇ ਇਹ ਸਾਰੇ ਜਿਹੜੇ ਗੁਲਾਬ ਜਾਮੁਨ ਮੈਂ ਬਣਾ ਕੇ ਤਿਆਰ ਕਰ ਲਏ ਆ। 2 ਕੌਲੀਆਂ Milk Powder ਦੇ ਨਾਲ ਆਪਣੇ ਬਣੇ ਆ 29 ਗੁਲਾਬ ਜਾਮੁਨ। ਜਿਸ ਵੀ ਘਿਓ ਤੇਲ ਦੇ ਵਿੱਚ ਤੁਸੀਂ ਗੁਲਾਬ ਜਾਮੁਨ ਤਲਨੇ ਆ, ਫਰਾਈ ਕਰਨੇ ਆ, ਉਹ ਆਪਾਂ ਵੱਧ ਹੀ ਲੈਣਾ। ਜੇਕਰ ਤੁਸੀਂ ਕੋਸ਼ਿਸ਼ ਕਰੋ ਕਿ ਤੇਲ ਆਪਾਂ ਥੋੜ੍ਹੇ ਦੇ ਵਿੱਚ ਗੁਲਾਬ ਜਾਮੁਨ ਤਲ ਲਈਏ, ਫਿਰ ਉਹ ਚਪਟੇ ਬਣਨਗੇ, ਗੋਲ ਨਹੀਂ ਜੇ ਬਣਨੇ। ਤੇ ਆਪਾਂ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਗੈਸ ਫਲੇਮ ਲੋ ਹੀ ਰੱਖਣੀ। ਇੱਕ ਛੋਟੀ ਜਿਹੀ ਬੋਲ ਮੈਂ ਗੁਲਾਬ ਜਾਮੁਨ ਦੇ ਵਿੱਚ ਪਾਈ ਹੈ ਤੇਲ ਦੇ, ਇਹ ਆਰਾਮ ਦੇ ਨਾਲ ਉੱਪਰ ਆਈ ਹੈ, ਕੁਛ ਸੈਕਿੰਡ ਬਾਅਦ ਉੱਪਰ ਆਈ ਹੈ। ਬਸ ਇੰਨਾ ਕੁ ਹੀ ਤੇਲ ਆਪਾਂ ਗਰਮ ਕਰਨਾ, ਇਸ ਤੋਂ ਵੱਧ ਨਹੀਂ ਜੇ ਕਰਨਾ। ਤੇ ਹੁਣ ਆਪਾਂ ਗੁਲਾਬ ਜਾਮੁਨ ਇਸ ਦੇ ਵਿੱਚ ਪਾ ਲਾਂਗੇ। ਤੇਲ ਆਪਣਾ ਇੰਨਾ ਕੁ ਗਰਮ ਹੈ, ਜੇਕਰ ਆਪਾਂ ਉਂਗਲ ਵੀ ਲਾਈਏ ਤੇਲ ਦੇ ਵਿੱਚ ਤੇ ਉਂਗਲ ਆਪਣੀ ਨਹੀਂ ਜੇ ਸੜੇਗੀ। ਬਸ ਹਲਕਾ ਜਿਹਾ ਤੇਲ ਆਪਣਾ ਕੋਸਾ ਹੋ ਚੁੱਕਿਆ ਹੈ। ਇਹ ਜਿਹੜੇ ਗੁਲਾਬ ਜਾਮੁਨ ਮੈਂ 2 ਬੈਚ ਦੇ ਵਿੱਚ ਬਣਾ ਕੇ ਤਿਆਰ ਕਰਾਂਗੀ। ਇੱਕ ਬੈਚ 'ਚ ਤਲਣ ਲੱਗਿਆਂ ਆਪਾਂ ਨੂੰ 10 ਤੋਂ 12 ਮਿੰਟ ਦਾ ਟਾਈਮ ਲੱਗ ਜਾਏਗਾ। ਜਿਸ ਤਰ੍ਹਾਂ ਇਸ ਗੁਲਾਬ ਜਾਮੁਨ ਨੂੰ ਸੇਕ ਲੱਗਦਾ ਜਾਏਗਾ, ਇਹ ਆਪਣੇ ਆਪ ਉੱਪਰ ਤੈਰ ਜਾਣਗੇ ਤੇ ਘੁੰਮ ਵੀ ਜਾਣਗੇ। ਤੇ ਜਦ ਇਹ ਸਾਰੇ ਉੱਪਰ ਫੁੱਲ ਕੇ ਆ ਜਾਣਗੇ ਤੇ ਇਸ ਦਾ ਰੰਗ ਬਦਲਣਾ ਸ਼ੁਰੂ ਹੋ ਜਾਏਗਾ। ਤੇ ਆਪਾਂ ਫਿਰ ਲਗਾਤਾਰ ਇਸ ਨੂੰ ਹਿਲਾਉਂਦੇ ਰਵਾਂਗੇ ਤੇ ਚੰਗੀ ਤਰ੍ਹਾਂ ਪੂਰੇ ਬਰਾਬਰ ਪੱਕਣਗੇ ਵੀ ਤੇ ਰੰਗ ਵੀ ਇਹਨਾਂ ਦਾ ਇੱਕ ਸਾਰ ਹੀ ਆਏਗਾ।
ਜਦੋਂ ਤੁਸੀਂ ਪਹਿਲੀ ਵਾਰ ਇਹ ਗੁਲਾਬ ਜਾਮੁਨ ਇਸ ਤਰੀਕੇ ਨਾਲ ਬਣਾਉਣੇ, ਸਭ ਤੋਂ ਪਹਿਲਾਂ ਤੁਸੀਂ ਤੇਲ ਦੇ ਵਿੱਚ ਇੱਕ ਹੀ ਗੁਲਾਬ ਜਾਮੁਨ ਪਾ ਕੇ ਦੇਖਣਾ ਹੈ। ਜੇਕਰ ਉਹ ਵਧੀਆ ਗੋਲ ਰਹਿੰਦਾ ਤਾਂ ਫਿਰ ਬਾਕੀ ਦੇ ਤੁਸੀਂ ਗੁਲਾਬ ਜਾਮੁਨ ਪਾਇਓ, ਤੇ ਜੇਕਰ ਉਹ ਗੁਲਾਬ ਜਾਮੁਨ ਵਿੱਚ ਢਲ ਜਾਂਦਾ, ਭੁਰ ਜਾਂਦਾ, ਤੇ ਫਿਰ ਤੁਸੀਂ ਇਹ ਸਮਝ ਲਓ ਕਿ ਤੁਹਾਡਾ ਜਿਹੜਾ ਬੇਕਿੰਗ ਪਾਊਡਰ ਹੈ ਉਹ ਵੱਧ ਮਾਤਰਾ ਦੇ ਵਿੱਚ ਪੈ ਚੁੱਕਿਆ। ਫਿਰ ਤੁਸੀਂ ਉਸ ਦੇ ਵਿੱਚ Milk Powder ਥੋੜ੍ਹਾ ਜਿਹਾ ਹੋਰ ਸ਼ਾਮਲ ਕਰ ਸਕਦੇ ਹੋ। ਇਹ ਤੁਸੀਂ ਵੇਖੋ ਕਿ ਜਿਹੜੇ ਗੁਲਾਬ ਜਾਮੁਨ ਨੇ ਆਪਣੇ ਵਧੀਆ ਫੁੱਲ ਕੇ ਤਿਆਰ ਹੋ ਗਏ ਨੇ ਤੇ ਗੋਲ ਹੋ ਗਏ ਨੇ ਤੇ ਉੱਪਰ ਤੈਰ ਕੇ ਸਾਰੇ ਆ ਗਏ ਨੇ। ਹੁਣ ਆਪਾਂ ਚਮਚ ਦੀ ਮਦਦ ਦੇ ਨਾਲ ਇਹਨਾਂ ਗੁਲਾਬ ਜਾਮਨਾਂ ਨੂੰ ਇਸੇ ਤਰੀਕੇ ਹਿਲਾਉਂਦੇ ਰਵਾਂਗੇ ਤਾਂ ਕਿ ਜਿਹੜਾ ਗੁਲਾਬ ਜਾਮੁਨ ਦਾ ਰੰਗ ਹੈ ਇੱਕਸਾਰ ਆ ਸਕੇ। ਗੁਲਾਬ ਜਾਮਨਾਂ ਦਾ ਜਿਹੜਾ ਰੰਗ ਹੈ ਬਦਲਣਾ ਸ਼ੁਰੂ ਹੋ ਗਿਆ। ਬਸ ਤੁਸੀਂ ਇਸੇ ਗੱਲ ਦਾ ਧਿਆਨ ਰੱਖਣਾ ਹੈ ਕਿ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਇਸੇ ਹੀ ਤਰ੍ਹਾਂ ਨਾਲ, ਬਿਲਕੁਲ ਨਹੀਂ ਵਿੱਚੋਂ ਆਪਾਂ ਛੱਡਾਂਗੇ। ਤੇ ਜਿਹੜੇ ਗੁਲਾਬ ਜਾਮੁਨ ਆਪਣਾ ਵਧੀਆ ਰੰਗ ਆ ਚੁੱਕਿਆ, ਪੱਕ ਚੁੱਕੇ ਨੇ, ਹੁਣ ਆਪਾਂ ਇਸ ਨੂੰ ਛਾਨਣੀ ਦੇ ਨਾਲ ਤੇਲ ਦੇ ਵਿੱਚੋਂ ਬਾਹਰ ਕੱਢ ਲਾਂਗੇ। ਤੁਸੀਂ ਕਲਰ ਆਪਣਾ ਮਨਪਸੰਦ ਲਾਈਟ ਡਾਰਕ ਕਰਨਾ ਚਾਹੁੰਦੇ ਹੋ, ਉਹ ਰੱਖ ਸਕਦੇ ਹੋ। ਤੇ ਜੋ ਆਪਾਂ ਚਾਸ਼ਨੀ ਬਣਾ ਕੇ ਰੱਖੀ ਸੀ, ਉਸ ਚਾਸ਼ਨੀ ਦੇ ਵਿੱਚ ਆਪਾਂ ਇਹਨਾਂ ਗੁਲਾਬ ਜਾਮਨਾਂ ਨੂੰ ਪਾ ਦਿਆਂਗੇ। ਚਾਸ਼ਨੀ ਮੈਂ ਪਹਿਲੋਂ ਇੱਥੇ ਗਰਮ ਕਰ ਲਈ ਸੀ, ਹੁਣ ਆਪਣੀ ਚਾਸ਼ਨੀ ਵੀ ਗਰਮ ਹੈ ਤੇ ਗੁਲਾਬ ਜਾਮੁਨ ਵੀ ਗਰਮ ਨੇ। ਇਹ ਜਿਸ ਤਰ੍ਹਾਂ ਆਪਣਾ ਸੋਕਣਗੇ, ਚਾਸ਼ਨੀ ਪੀਣਗੇ ਗੁਲਾਬ ਜਾਮੁਨ, ਤੇ ਆਪਣੇ ਆਪ ਥੱਲੇ ਬੈਠ ਜਾਣਗੇ। ਹੁਣ ਆਪਾਂ ਗੁਲਾਬ ਜਾਮੁਨ ਦਾ ਦੂਸਰਾ ਬੈਚ ਤਲ ਕੇ ਤਿਆਰ ਕਰਦੇ ਹਾਂ। ਇੱਥੇ ਮੈਂ ਗੈਸ ਬੰਦ ਕਰ ਦਿੱਤੀ ਏ ਤੇ 2 ਮਿੰਟ ਵਾਸਤੇ ਤੇਲ ਨੂੰ ਠੰਡਾ ਹੋਣ ਵਾਸਤੇ ਰੱਖਿਆ ਸੀ, ਕਿਉਂਕਿ ਇੱਥੇ ਤੇਲ ਬਹੁਤ ਗਰਮ ਹੋ ਚੁੱਕਿਆ ਸੀ ਤੇ ਆਪਣੇ ਜਿਹੜੇ ਗੁਲਾਬ ਜਾਮੁਨ ਨੂੰ ਸੇਕ ਵੱਧ ਲੱਗ ਜਾਣਾ ਸੀ। ਤੇ ਆਪਾਂ ਛਾਣਨੀ ਦੇ ਨਾਲ ਇਸ ਤਰੀਕੇ ਇਸ ਨੂੰ ਘੁਮਾਵਾਂਗੇ ਤੇ ਇਸ ਤਰੀਕੇ ਨਾਲ ਵੀ ਜਿਹੜੇ ਗੁਲਾਬ ਜਾਮੁਨ ਵਧੀਆ ਘੁੰਮਣਗੇ ਤੇ ਸਾਰਿਆਂ ਨੂੰ ਇੱਕ ਸਾਰ ਹੀ ਸੇਕ ਲੱਗੇਗਾ। ਇਹ ਆਪਣਾ ਗੁਲਾਬ ਜਾਮੁਨਾਂ ਦਾ ਦੂਸਰਾ ਬੈਚ ਵੀ ਬਣ ਕੇ ਤਿਆਰ ਹੋ ਗਿਆ। ਇਸ ਨੂੰ ਵੀ ਆਪਾਂ ਚਾਸ਼ਨੀ ਦੇ ਵਿੱਚ ਪਾ ਲਾਂਗੇ। ਆਪਾਂ ਸਾਰੇ ਹੀ ਗੁਲਾਬ ਜਾਮੁਨ ਬਣਾ ਕੇ ਤਿਆਰ ਕਰ ਲਏ ਆ, ਤੇ ਇਹ ਜਿਹੜੇ ਗੁਲਾਬ ਜਾਮੁਨ ਜਦੋਂ ਚਾਸ਼ਨੀ ਪੀਣਗੇ ਤੇ ਇਹ ਹੋਰ ਵੀ ਫੁੱਲ ਜਾਣਗੇ ਤੇ ਡਬਲ ਹੋ ਜਾਣਗੇ। ਤੇ ਇਹ ਆਪਣੀ ਜਿਹੜੀ ਚਾਸ਼ਨੀ ਮੈਨੂੰ ਇੱਥੇ ਘੱਟ ਲੱਗਣ ਲੱਗੀ ਹੈ ਤੇ ਮੈਂ ਇੱਥੇ ਪਹਿਲੋਂ ਹੀ ਚਾਸ਼ਨੀ ਬਣਾ ਕੇ ਰੱਖ ਲਈ ਸੀ। ਚਾਸ਼ਨੀ ਦੇ ਵਿੱਚ ਪੂਰੇ ਜਿਹੜੇ ਗੁਲਾਬ ਜਾਮੁਨ ਆਪਣੇ ਡੁੱਬੇ ਹੋਣੇ ਚਾਹੀਦੇ ਆ ਤੇ ਫਿਰ ਹੀ ਜਿਹੜੇ ਇਹ ਵਧੀਆ ਆਪਣੇ ਚਾਸ਼ਨੀ ਪੀ ਜਾਣਗੇ। ਤੇ ਇਹ ਆਪਣੇ 2 ਤੋਂ 3 ਘੰਟਿਆਂ ਦੇ ਵਿੱਚ ਹੀ ਪੂਰੇ ਰਸੀਲੇ ਹੋ ਜਾਣਗੇ, ਪਰ ਮੈਂ ਇਸ ਨੂੰ ਪੂਰੀ ਰਾਤ ਦੇ ਵਾਸਤੇ ਰੱਖਾਂਗੀ। ਪੂਰੀ ਰਾਤ ਮੈਂ ਇਸੇ ਚਾਸ਼ਨੀ ਦੇ ਵਿੱਚ ਹੀ ਇਹਨਾਂ ਗੁਲਾਬ ਜਾਮੁਨ ਨੂੰ ਰੱਖਿਆ ਸੀ ਤੇ ਬਹੁਤ ਹੀ ਵਧੀਆ ਸਵਾਦ ਆਪਣੇ ਜਿਹੜੇ Milk Powder ਤੋਂ ਗੁਲਾਬ ਜਾਮੁਨ ਬਣ ਕੇ ਤਿਆਰ ਹੋਏ ਨੇ। ਇਹ ਤੁਸੀਂ ਵੇਖੋ ਕਿ ਇਸ ਦੇ ਵਿੱਚ ਜਿਹੜੀ ਚਾਸ਼ਨੀ ਪੂਰੀ ਭਰੀ ਹੋਈ ਹੈ ਤੇ ਪੂਰੀ ਜਿਹੜੀ ਇਹਨਾਂ ਨੇ ਰਸ ਪੀ ਲਿਆ ਸੀ ਗੁਲਾਬ ਜਾਮੁਨ ਨੇ। ਤੇ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ ਕਿ ਇਹ ਆਪਣਾ ਜਿਹੜਾ ਗੁਲਾਬ ਜਾਮੁਨ ਅੰਦਰੋਂ ਪੂਰਾ ਨਰਮ ਹੈ, ਇਸ ਦੇ ਵਿੱਚ ਕੋਈ ਗੰਢ ਨਹੀਂ ਜੇ ਬਣੀ, ਕੋਈ ਸਖਤ ਨਹੀਂ ਜੇ ਬਣਿਆ, ਪੂਰਾ ਨਰਮ ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਇਆ। ਤੇ ਜਿਹੜਾ ਵੀ ਇਹ ਗੁਲਾਬ ਜਾਮੁਨ ਇਸ ਤਰੀਕੇ ਨਾਲ ਬਣਿਆ ਖਾਏਗਾ, ਉਸ ਨੂੰ ਪਹਿਚਾਣ ਨਹੀਂ ਆਏਗੀ ਕਿ ਆਪਾਂ ਇਹ ਘਰ ਦੇ ਵਿੱਚ ਬਣਾਏ ਆ ਜਾਂ ਆਪਾਂ ਬਾਜ਼ਾਰ ਤੋਂ ਇਹ ਗੁਲਾਬ ਜਾਮੁਨ ਲੈ ਕੇ ਆਂਦੇ ਆ। ਤੇ ਤੁਸੀਂ ਆਪਣੇ ਆਪ ਦੇਖ ਸਕਦੇ ਹੋ ਕਿ ਇਹ ਚਾਸ਼ਨੀ ਨਾਲ ਕਿੰਨੇ ਭਰੇ ਹੋਏ ਆ ਤੇ ਪੂਰੀ ਇਸ ਦੇ ਵਿੱਚ ਜਾਲੀ ਵੀ ਬਣ ਕੇ ਤਿਆਰ ਹੋਈ ਹੈ। ਤੇ ਇਹ ਗੁਲਾਬ ਜਾਮੁਨ ਨੂੰ ਆਪਾਂ ਗਾਰਨਿਸ਼ ਕਰਾਂਗੇ ਨਾਰੀਅਲ ਦੇ ਬੂਰੇ ਦੇ ਨਾਲ। ਤੇ ਇਸ ਦਾ ਨਾਰੀਅਲ ਦਾ ਜਿਹੜਾ ਬੂਰੇ ਦਾ ਟੇਸਟ ਬਹੁਤ ਵਧੀਆ ਗੁਲਾਬ ਜਾਮੁਨ ਦੇ ਵਿੱਚ ਆਉਂਦਾ। ਤੁਸੀਂ ਸਿੰਪਲ ਵੀ ਰੱਖ ਸਕਦੇ ਹੋ, ਵੈਸੇ ਵੀ ਬਹੁਤ ਸਵਾਦ ਲੱਗਦੇ ਆ।
ਇਸੇ ਹੀ ਤਰੀਕੇ ਨਾਲ ਤੁਸੀਂ Milk Powder ਦੇ ਇੱਕ ਵਾਰ ਗੁਲਾਬ ਜਾਮੁਨ ਜ਼ਰੂਰ ਬਣਾ ਕੇ ਵੇਖਿਓ। ਮੈਂ ਯਕੀਨ ਨਾਲ ਕਹਿੰਦੀ ਹਾਂ, ਤੁਹਾਨੂੰ ਬਹੁਤ ਹੀ ਪਸੰਦ ਆਉਣਗੇ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਆ। ਜੇਕਰ ਗੁਲਾਬ ਜਾਮੁਨ ਬਣਾਉਣ ਦੀ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ, ਸ਼ੇਅਰ ਪਲੀਜ਼ ਤੁਸੀਂ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਜੇਕਰ ਗੁਲਾਬ ਜਾਮੁਨ ਦੀ ਰੈਸਪੀ ਚੰਗੀ ਲੱਗੀ ਹੋਵੇ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਜੇ। ਧੰਨਵਾਦ।